ਦੋਸਤੋ, ਅੱਜ ਮੈਂ ਤੁਹਾਡੇ ਸਾਹਮਣੇ ਇੱਕ ਇਹੋ ਜਿਹਾ ਬਹੁਤ ਹੀ ਤੂਫਾਨੀ ਨੁਸਖਾ ਲੈ ਕੇ ਆਇਆ, ਜਿਹੜਾ ਕਿ ਤੁਹਾਡੇ ਅੰਦਰ ਇੱਕ ਮਹਾਨ ਤਾਕਤ ਪੈਦਾ ਕਰ ਦੇਗਾ ਕਿ ਤੁਸੀਂ ਆਪਣੇ ਆਪ ਨੂੰ ਬਹੁਤ ਹੀ ਤਾਕਤਵਰ ਸਮਝੋਗੇ। ਉਹ ਤੁਹਾਡੀ ਸਾਰੀ ਕਮਜ਼ੋਰੀ ਇਸ ਤਰ੍ਹਾਂ ਦੂਰ ਕਰ ਦੇਗਾ, ਜਿਸ ਤਰ੍ਹਾਂ ਕਿ ਤੁਹਾਡੇ ਅੰਦਰ ਕਿਸੇ ਨਵੇਂ ਚੀਜ਼ ਨੇ ਪ੍ਰਵੇਸ਼ ਕਰ ਲਿਆ ਹੋਵੇ। ਇਹ ਬਹੁਤ ਅਜ਼ਮਾਇਸ਼ੀ ਨੁਸਖਾ ਵਾ ਅਤੇ ਬਹੁਤ ਹੀ ਲਾਭ ਅਤੇ ਕਾਮਯਾਬ ਨੁਸਖਾ ਵਾ। ਉਹ ਨੁਸਖੇ ਵਾਸਤੇ ਅਸੀਂ ਕਿਹੜੀ ਚੀਜ਼ ਲੈਣੀ ਆ? ਸਭ ਤੋਂ ਪਹਿਲਾਂ ਅਸੀਂ ਲੈਣਾ ਚਿਲਗੋਜਾ, ਗਿਰੀ ਖੋਪਾ, ਅਸਗੰਧ, ਕਾਲੀ ਮੂਸਲੀ, ਸਿੰਬਲ ਮੂੰਗਫਲੀ, ਜਾਫਲ, ਮਗਜ ਤੇ ਬਦਾਮ ਦੀ ਗਿਰੀ। ਇਹ ਸਾਰੀਆਂ 23-23 ਗ੍ਰਾਮ ਲੈਣੀਆਂ। ਇਹਨਾਂ ਸਾਰੀਆਂ ਨੂੰ ਪੀਹ ਕੇ ਚੰਗੀ ਤਰ੍ਹਾਂ 150